ਪਿੰਡ ਰਣਜੀਤ ਬਾਗ ਦੇ ਅਕਾਲੀ ਦਲ ਦੇ ਦਰਜਨਾਂ ਪਰਿਵਾਰਾਂ ਨੇ ਅਕਾਲੀ ਦਲ ਨੂੰ ਕਿਹਾ ਅਲਵਿਦਾ, ਕਾਂਗਰਸ ਪਾਰਟੀ 'ਚ ਹੋਏ ਸ਼ਾਮਿਲ। ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਹਾਰ ਪਾ ਕੇ ਕੀਤਾ ਸਨਮਾਨਿਤ। ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪੈਂਦੇ ਪਿੰਡ ਰਣਜੀਤ ਬਾਗ ਦੇ ਦਰਜਨਾਂ ਪਰਿਵਾਰਾਂ ਨੇ ਅੱਜ ਵਿਧਾਇਕਾ ਅਰੁਣਾ ਚੌਧਰੀ ਦੀ ਰਿਹਾਇਸ਼ ਤੇ ਕਾਂਗਰਸ ਪਾਰਟੀ ਦਾ ਪੱਲਾ ਫੜ ਲਿਆ। ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣ ਵਾਲਿਆਂ ਨੂੰ ਸੀਨੀਅਰ ਨੇਤਾ ਅਸ਼ੋਕ ਚੌਧਰੀ ਨੇ ਹਾਰ ਪਾ ਕੇ ਸਨਮਾਨਿਤ ਕੀਤਾ ਅਤੇ ਪਾਰਟੀ 'ਚ ਬਣਦਾ ਮਾਨ ਸਨਮਾਨ ਦੇਣ ਦੀ ਗੱਲ ਵੀ ਕਹੀ। ਉਧਰ ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣ ਵਾਲਿਆਂ ਨੇ ਕਿਹਾ ਕਿ ਅੱਜ ਤੋਂ ਅਸੀਂ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਪਾਰਟੀ 'ਚ ਸ਼ਾਮਿਲ ਹੋਏ ਹਾਂ ਅਤੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ ਰਾਤ ਦਿਨ ਮਿਹਨਤ ਕਰਾਂਗੇ।
ਸ਼ਾਮਲ ਹੋਏ ਪਾਰਟੀ 'ਚ, ਕੀ ਕਹਿਣਾ ਚਾਹੁੰਦੇ?
ਅ, ਜਿਵੇਂ ਤੁਹਾਨੂੰ ਪਤਾ ਕਿ ਪੰਚਾਇਤ ਇਲੈਕਸ਼ਨ ਪੰਜਾਬ ਦੇ ਵਿੱਚ ਜ- ਚੱਲ ਪਏ ਆ। ਚਾਰ ਤਰੀਕ ਤੋਂ ਨੋਮੀਨੇਸ਼ਨ, ਚਾਰ ਤਰੀਕ ਤੱਕ ਨੋਮੀਨੇਸ਼ਨ ਹੈ, ਸਤਾਈ ਤੋਂ ਸ਼ੁਰੂ ਕੀਤੀ ਆ ਔਰ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ। ਚਾਹੇ ਬੜਾ ਐਬਰਪਟਲੀ ਪੰਜਾਬ ਗਵਰਨਮੈਂਟ ਨੇ ਇਹਦਾ ਫੈਸਲਾ ਕੀਤਾ ਕਿ ਲੋਕਾਂ ਨੂੰ ਚਾਹੀਦਾ ਸੀ ਪਹਿਲੇ ਅਵੇਅਰ ਕਰਨਾ ਵੀ ਲਓ ਜੀ, ਅਸੀਂ ਇਲੈਕਸ਼ਨ ਕਰਨੇ ਆ, ਕੋਈ ਪ੍ਰੋਪਰ ਟਾਈਮ ਦਿੰਦੇ, ਪਰ ਟਾਈਮ ਬਹੁਤਾ ਲੰਬਾ ਚੌੜਾ ਦਿੱਤਾ ਨਹੀਂ, ਪਰ ਫਿਰ ਵੀ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਔਰ ਇਲੈਕਸ਼ਨ ਦੇ ਵਿੱਚ ਪਾਰਟੀਸਪੇਸ਼ਨ ਵਾਸਤੇ। ਅੱਜ ਰਣਜੀਤ ਬਾਗ ਸਾਡਾ ਇੱਕ ਅ, ਹੈਗਾ ਪੋਲਿੰਗ ਸਟੇਸ਼ਨ, ਬੜਾ ਇੰਪੋਰਟੈਂਟ ਹੈ, ਜੀਟੀ ਰੋਡ ਤੇ ਆ, ਗੁਰਦਾਸਪੁਰ ਦੇ ਬਿਲਕੁਲ ਪਾਸ ਹੈ। ਉੱਥੇ ਇਹ ਕੁਝ ਸੱਜਣ ਜਿਹੜੇ ਕਿ ਬੇਸਿਕਲੀ ਅਕਾਲੀ ਦਲ ਨੂੰ ਬਿਲੋਂਗ ਕਰਦੇ ਸੀ, ਉਹ ਆਏ ਆ, ਆਪਣੇ ਆਪ ਆਏ ਆ। ਆਪਣੇ ਅਮ, ਅ, ਆਪਣੇ ਬਲ- ਬਲਕਾਰ ਸਿੰਘ ਜੀ ਉਹਨਾਂ ਦਾ ਨਾਂ ਆ। ਇਹ ਛੇ ਭਰਾ ਨੇ ਔਰ ਸਾਰਾ ਪਿੰਡ ਦੇ ਵਿੱਚ ਕਾਫੀ ਅਸਰ ਰਸੂਖ ਰੱਖਦੇ ਆ। ਇਹ ਸਾਡੇ ਅਮ, ਮੋਖਿਆਂ ਵਾਲਾ ਸਰਪੰਚ ਉਹਨਾਂ ਦੇ ਔਰ ਜਗਦੀਸ਼ ਜੀ ਜਿਹੜੇ ਸਾਡੇ ਪੁਰਾਣੇ ਬੰਦੇ ਆ ਔਰ ਮੈਂਬਰ ਸਾਹਿਬ, ਇਹਨਾਂ ਦੇ ਨਾਲ ਇਹਨਾਂ ਦਾ ਤਾਲਮੇਲ ਕਾਫੀ ਪੁਰਾਣਾ ਸੀ ਤੇ ਸਲਾਹ ਸੂਤਰ ਕਰਕੇ ਵੀ ਅਸੀਂ ਕਾਂਗਰਸ ਪਾਰਟੀ ਜੁਆਇਨ ਕਰਨਾ ਚਾਹੁੰਦੇ ਆ ਤੇ ਆਏ ਨੇ। ਮੈਂ ਇਹਨਾਂ ਦਾ ਬਹੁਤ ਸਵਾਗਤ ਕਰਦਾ ਤੇ ਨਾਲ ਹੀ ਇਹਨਾਂ ਨੂੰ ਇਹ ਅਸ਼ੋਰ ਵੀ ਕਰਦਾ ਕਿ ਜਿਹੜੀਆਂ ਆਸਾਂ ਉਮੀਦਾਂ ਦੇ ਨਾਲ ਇਹਨਾਂ ਨੇ ਜਾਂ ਜੋ ਸੋਚ ਕੇ ਸਾਡੇ ਕੀਤੇ ਕੰਮਾਂ ਨੂੰ ਦੇਖਦਿਆਂ ਹੋਇਆਂ ਜਾਂ ਜੋ ਵੀ ਮਨ ਦੇ ਵਿੱਚ ਇਹਨਾਂ ਦੇ ਆਇਆ, ਇਹ ਸਾਡੇ ਨਾਲ ਜੁੜਨ ਨੂੰ ਆਏ ਨੇ। ਇਹਨਾਂ ਨੂੰ ਅਸੀਂ ਕੋਈ ਮਾਯੂਸ ਨਹੀਂ ਹੋਣ ਦਿਆਂਗੇ ਔਰ ਜੋ ਇਹਨਾਂ ਦੀਆਂ ਆਸਾਂ ਉਮੀਦਾਂ, ਉਸ ਦੇ ਉੱਤੇ ਅਸੀਂ ਪੂਰੇ ਉਤਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਏਰੀਆ ਦੀ ਡਿਵੈਲਪਮੈਂਟ ਹੋ ਸਕੇ ਔਰ ਇਹਨਾਂ ਦੇ ਨਾਲ ਜਿੰਨੇ ਵੀ ਨਾਲ ਸੱਜਣ ਆਏ ਨੇ, ਉਹਨਾਂ ਨੂੰ ਟਾਈਮ ਟੂ ਟਾਈਮ ਜਦੋਂ ਵੀ ਲੋੜ ਪਵੇ, ਉਹਨਾਂ ਦੀ ਮਦਦ ਕਰੀਏ।
ਦੱਸ ਦਿਓ ਭਾਜੀ, ਕੀ ਨਾਂ ਤੇ ਕਿਹੜਾ ਪਿੰਡ ਤੁਹਾਡਾ ਜੀ?
ਮੇਰਾ ਰਣਜੀਤ ਬਾਗ ਜੀ।
ਹਾਂਜੀ।
ਰਣਜੀਤ ਬਾਗ।
ਅੱਜ ਕਿਹੜੀ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਸ਼ਾਮਲ ਹੋਏ?
ਇਹ ਅਕਾਲੀ ਦਲ ਨੂੰ ਛੱਡ ਕੇ ਜੀ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਕੀ ਕਰਨ ਡਿਆ?
ਹਾਂਜੀ।
ਕੀ ਕਰਨ ਡਿਆ, ਕਿਉਂ ਉੱਧਰ ਆਏ ਹੋ?
ਵੈਸੇ ਵੀ ਜਿਸ ਤਰ੍ਹਾਂ ਉਹਨਾਂ ਦੀਆਂ ਮਾੜੀਆਂ ਨੀਤੀਆਂ ਕਰਕੇ, ਕੋਈ ਪਾਰਟੀ ਵੀ ਡਿਪੈਂਡ ਨਾ ਕਰਕੇ ਤੇ ਫਿਰ ਬਾਊ ਜੀ ਦਾ ਸਾਥ ਫੜਨਾ ਪਿਆ।
ਕਿੰਨੇ ਕੁ ਪਰਿਵਾਰ ਅੱਜ ਸ਼ਾਮਲ ਹੋਏ ਕਾਂਗਰਸ?
ਅਸੀਂ ਛੇ ਸੱਤ ਭਰਾ ਸ਼ਾਮਲ ਹੋਏ ਆ ਜੀ, ਪਿੰਡ ਰਣਜੀਤ ਬਾਗ।
ਠੀਕ ਹੈ।